ਫਰੀਦਕੋਟ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਹੋਰ ਕੈਂਡੀਡੇਟ ਦੀ ਜਿਹੜੀ ਫਾਈਲਾਂ ਜਿਹੜੀਆਂ ਨੇ ਖੋਹੀਆਂ ਗਈਆਂ ਨੇ। ਸਾਡੇ ਨਾਲ Gaurav Kakkar ਜੀ ਮੌਜੂਦ ਨੇ। ਕੱਕੜ ਸਾਹਿਬ, ਤੁਹਾਡਾ ਕੈਂਡੀਡੇਟ ਸੀਗਾ BJP ਦਾ?
ਪਹਿਲਾਂ ਤਾਂ ਜੀ ਅਸੀਂ ਨਵੇਂ ਕਿਲ੍ਹੇ ਦੇ ਜਿਹੜੇ ਫਾਰਮ ਇੰਪਰੂਵਮੈਂਟ ਟਰਸਟ ਦੇ ਵਿੱਚ ਭਰੇ ਜਾ ਰਹੇ ਆ, ਮੈਨੂੰ ਉੱਥੋਂ ਸਾਡੀ ਸਰਬਜੀਤ ਭੈਣ ਮੈਂਬਰੀ ਦੇ ਚੋਣ ਲੜ ਰਹੀ ਆ, ਉਹਦਾ ਫੋਨ ਆਉਂਦਾ ਕਿ ਮੇਰੇ ਤੋਂ ਫਾਈਲ ਫੜੀ ਆਮ ਆਦਮੀ ਪਾਰਟੀ ਦੇ ਵਰਕਰ ਨੇ ਵੀ ਤੈਨੂੰ ਸਾਹਿਬ ਨੇ ਫਾਈਲ ਮੰਗਾਈ ਹੈ, ਲੈ ਮੈਨੂੰ ਫੜਾ, ਮੈਂ ਦੇ ਦਿੰਦਾ। ਉਹ ਤੋਂ ਫਾਈਲ ਖੋਹ ਕੇ ਉਹਦੀ ਫਾਈਲ ਹੀ ਗਾਇਬ ਕਰਤੀ। ਮੈਂ ਉੱਥੇ ਗਿਆ, ਪੁਲਿਸ ਪ੍ਰਸ਼ਾਸਨ ਨੂੰ ਸੱਦਿਆ, DSP ਰਾਜਨਪਾਲ ਜੀ ਆਏ। ਉਹ ਬੰਦੇ ਨੂੰ ਪੁਲਿਸ ਨੇ ਕਾਫੀ ਮਨਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਫਾਈਲ ਨਹੀਂ ਦਿੱਤੀ। ਉਹਨੂੰ ਲੈ ਕੇ ਹੁਣ ਥਾਣੇ ਆਏ ਵੇ ਆ, ਪਰ ਸੱਤਾ ਧਿਰ ਦੇ ਬੰਦੇ ਅਸੀਂ ਕਹਿ ਰਹੇ ਆ ਵੀ ਅਸੀਂ ਇੱਥੋਂ ਇਹਨੂੰ ਛੁਡਾ ਕੇ ਲੈ ਜਾਣਾ। ਪੂਰੀ ਧੱਕੇਸ਼ਾਹੀ ਉੱਥੇ ਕੀਤੀ। ਉਦੋਂ ਬਾਅਦ 'ਚ ਸਾਡੇ ਚੰਨੀਆਂ ਪਿੰਡ ਦੇ ਸਾਥੀ ਗੁਰਪਾਲ ਸਿੰਘ ਹਰੀ ਉੱਥੇ ਕਾਗਜ਼ ਭਰਨ ਵਾਸਤੇ ਗਏ, ਤਾਂ ਜਦੋਂ ਉਹਨਾਂ ਨੇ ਆਪਦੀ ਗੱਡੀ ਦੇ ਵਿੱਚੋਂ ਫਾਈਲਾਂ ਕੱਢੀਆਂ ਤੇ 15-20 ਬੰਦੇ ਆ ਕੇ ਝਪੁੱਟੇ ਵਰਗੂ ਉਹਨਾਂ ਨੂੰ ਪੈ ਗਏ ਤੇ ਉਹਨਾਂ ਦੀਆਂ ਫਾਈਲਾਂ ਖੋਹ ਕੇ ਲੈ ਗਏ। ਪੂਰੀ ਧੱਕੇਸ਼ਾਹੀ ਕਰ ਰਹੀ ਹੈ ਸਰਕਾਰ, ਹਰ ਹੱਥ ਕੰਡਾ ਅਪਣਾ ਰਹੀ ਹੈ। ਸਾਡੇ ਗੁੱਜਰ ਪਿੰਡ ਦੇ ਵਿੱਚ ਭਾਗ ਸਿੰਘ ਦੇ ਕਾਗਜ਼ 2 ਦਿਨ ਅਸੀਂ ਪਹਿਲੋਂ ਭਰਾਤੇ ਸੀ, ਸਾਨੂੰ ਪਤਾ ਸੀ ਇੱਥੇ ਵੀ ਸ਼ਰਾਰਤ ਕਰਨਗੇ। ਉੱਥੇ ਇਹਨਾਂ ਨੇ ਕੀ ਕੀਤੀ, RO ਸਾਹਿਬ ਨੇ ਇੱਕ ਪੱਤਰ ਲਿਖਣਾ ਹੁੰਦਾ BDO ਸਾਹਿਬ ਦੇ ਮਹਿਕਮੇ ਨੂੰ, ਉਹਨਾਂ ਨੇ ਜਦੋਂ ਪੱਤਰ ਲਿਖਿਆ ਤੇ ਰਿਪੋਰਟ ਮੰਗੀ ਪਟਵਾਰੀ ਤੋਂ ਤੇ ਪੰਚਾਇਤ ਸੈਕਟਰੀ ਤੋਂ, ਉੱਥੇ ਇਹਨਾਂ ਨੇ ਧੱਕੇਸ਼ਾਹੀ ਇਹ ਕੀਤੀ ਵੀ ਇਹਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਜੀ, ਇਹਨੇ ਤੂੜੀ ਸਿੱਟੀ ਵੀ ਹੈ, ਉਹਦੇ ਕਾਗਜ਼ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕੀਤੀ। ਤੀਜਾ, ਹੁਣ ਤਾਂ ਜਮਾਂ ਹੀ ਸਿਰਾ ਕਰਤੀ, ਗੁੰਡਾਗਰਦੀ ਤੇ ਉਤਰੇ ਵੇ ਆ, ਕਾਗਜ਼ ਖੋਹ ਰਹੇ ਆ, ਧੱਕੇਸ਼ਾਹੀ ਕਰ ਰਹੇ ਆ, ਕਾਗਜ਼ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਹਰ ਇੱਕ ਥਾਂ ਤੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਬੈਠੇ ਹੋਏ ਆ, ਕਹਿ ਰਹੇ ਜੀ ਤੁਹਾਡੇ ਤਾਂ ਕਾਗਜ਼ ਹੀ ਨਹੀਂ ਪਾਸ ਹੋਣੇ।
ਪੁਲਿਸ ਕੀ ਕਹਿ ਰਹੀ, ਤੁਸੀਂ ਥਾਣੇ ਪਹੁੰਚੇ ਹੋ?
ਪੁਲਿਸ ਨੂੰ ਜੀ SSP ਸਾਹਿਬ ਦੇ ਧਿਆਨ 'ਚ ਲਿਆਂਦਾ, DSP ਰਾਜਨ ਸਾਹਿਬ ਦੇ ਧਿਆਨ 'ਚ ਲਿਆਂਦਾ, ਉਹ ਕਹਿੰਦੇ ਵੇਟ ਕਰੋ, ਵੇਟ ਕਰੋ, ਤੁਹਾਡੀ ਕਾਰਵਾਈ ਹੋਊਗੀ।
ਕੈਂਡੀਡੇਟ ਸਾਹਿਬ, ਤੁਹਾਡਾ ਕੀ ਨਾਮ ਹੈ ਜੀ?
ਸਰ, ਗੁਰਪਾਲ ਸਿੰਘ ਹੈ ਜੀ ਮੇਰਾ ਨਾਮ।
ਉਹ ਤੁਸੀਂ ਸੀਗੇ, ਕੀ ਪੂਰੀ ਘਟਨਾ ਕਿਵੇਂ ਹੋਈ ਹੈ?
ਸਰ, ਘਟਨਾ ਸਾਡੀ ਗੱਡੀ ਪੁਲ ਦੇ ਕੋਲ ਖੜ੍ਹੀ ਸੀ ਅਤੇ ਅਸੀਂ ਜਦੋਂ ਕਾਗਜ਼ ਚੱਕੇ ਉਦੋਂ ਗੱਡੀ ਦੇ ਵਿੱਚੋਂ, ਉਦੋਂ 10-15 ਜਣੇ ਅਣਪਛਾਤੇ ਵਿਅਕਤੀ ਸਾਡੇ ਕੋਲ ਆਏ ਅਤੇ ਫਾਈਲਾਂ ਖੋਹ ਕੇ ਲੈ ਗਏ ਸਾਡੇ ਕੋਲ ਜੀ। ਇੱਕ ਪੰਚ ਦੀ ਸੀਗੀ, ਇੱਕ ਸਰਪੰਚ ਦੀ ਸੀਗੀ ਜੀ। ਉਹ ਲੈ ਗਏ ਫਾਈਲ ਸਾਡੇ ਕੋਲ ਖੋਹ ਕੇ। ਉਹ ਧੱਕਾ ਸਾਡੇ ਨਾਲ ਝਾੜੂ ਸਰਕਾਰ ਬਹੁਤ ਕਰੀ ਜਾਂਦੀ ਹੈ ਜੀ।
ਕਿਸ ਤਰੀਕੇ ਦੀ ਕਾਰਵਾਈ ਚਾਹੁੰਦੇ ਹੋ?
ਹਾਂਜੀ, ਪੂਰੀ ਸਰਕਾਰ ਕਾਰਵਾਈ ਕਰਨੀ ਚਾਹੀਦੀ ਹੈ ਉਹਨਾਂ 'ਤੇ ਬਹੁਤ ਜ਼ਿਆਦਾ।
ਬਿਲਕੁਲ, ਇਹ ਜਿਹੜੇ ਕੈਂਡੀਡੇਟ ਸੀਗੇ ਉਹ ਵੀ ਸਾਡੇ ਨਾਲ ਮੌਜੂਦ ਸੀਗੇ, ਨਾਲ Gaurav Kakkar ਜੋ ਨੇ BJP ਦੇ ਜ਼ਿਲ੍ਹਾ ਪ੍ਰਧਾਨ ਨੇ ਉਹ ਮੌਜੂਦ ਸੀਗੇ। ਤਾਂ BJP ਦੇ ਜਿਹੜੇ ਕੈਂਡੀਡੇਟ ਸੀਗੇ, ਦੋ ਵਿਅਕਤੀ ਜਿਨ੍ਹਾਂ ਦੀ ਫਾਈਲਾਂ ਜਿਹੜੀਆਂ ਨੇ ਉਹ ਖੋਹੀਆਂ ਗਈਆਂ ਨੇ। ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਪੁਲਿਸ ਦਾ ਪੱਖ ਜਾਣਾਂਗੇ ਕਿ ਪੁਲਿਸ ਦਾ ਇਸ ਪੂਰੇ ਮਸਲੇ ਤੇ ਕੀ ਕੁਝ ਕਹਿਣਾ ਹੈ। ਫਰੀਦਕੋਟ ਤੋਂ dainiksavera ਲਈ ਸੂਰਜ ਪ੍ਰਕਾਸ਼।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।